R P D twenty-four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ welcome, ਜੀ ਆਇਆਂ ਨੂੰ। ਔਰ ਖਾਸ ਤੌਰ ਤੇ ਤੂਫਾਨ ਮੇਲ ਅਸੀਂ ਸੈਗਮੈਂਟ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਇੱਕ ਦੋ ਖਬਰਾਂ ਦੀ ਕਵਰੇਜ ਕਰਿਆ ਕਰਾਂਗੇ। ਸਾਡੇ ਲਾਗੇ ਕੀ ਕੁਝ ਵਾਪਰਿਆ ਉਹਦੀ ਅਸੀਂ ਸਾਂਝ ਪਾਇਆ ਕਰਾਂਗੇ। ਆਸ ਕਰਦੇ ਹਾਂ ਕਿ ਇੱਥੇ ਤੁਸੀਂ ਬਾਕੀ ਪ੍ਰੋਗਰਾਮਾਂ ਨੂੰ ਭਰਵਾਂ ਹੁੰਗਾਰਾ ਦਿੰਦੇ ਹੋ ਤੇ ਇਹ ਸਾਡੀ ਸੈਗਮੈਂਟ ਜਿਹੜੀ ਆ ਤੂਫਾਨ ਮੇਲ ਨੂੰ ਵੀ ਭਰਵਾਂ ਹੁੰਗਾਰਾ ਤੁਸੀਂ ਦੇਵੋਗੇ। ਔਰ ਲੰਘੇ ਕੱਲ ਦੀ ਗੱਲ ਕਰਨੀ ਚਾਹੁੰਦੇ ਹਾਂ, ਐਮਬੈਸੀ ਜਿਹੜਾ ਗ੍ਰੈਂਡ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਕਰਵਾਇਆ ਗਿਆ। ਓਨਰ ਆਪਰੇਟਰ ਵੀਰ ਸਾਡੇ ਟਰੱਕਿੰਗ ਦੀ ਗੱਲ ਕਰਾਂ ਡਰਾਈਵਰਾਂ ਵੱਲੋਂ ਔਰ ਖਾਸ ਤੌਰ ਤੇ ਸੀ ਟੀ ਓ ਏ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ। ਪਿਛਲੇ ਕੁਝ ਕੁ ਮਹੀਨਿਆਂ ਤੋਂ ਜਿੱਥੇ ਵਰਕ ਕਰ ਰਹੇ ਸੀਗੇ, ਜਿੱਥੇ ਤੁਸੀਂ ਅਸੀਂ ਸਾਰੇ ਪਹੁੰਚੇ, ਪਰ ਉਹ ਸੱਜਣ ਨਹੀਂ ਪਹੁੰਚੇ। ਜੇ ਮੈਂ ਲਿਬਰਲ ਪਾਰਟੀ ਦੇ ਲੀਡਰਾਂ ਦੀ ਗੱਲ ਕਰਾਂ, ਚੁਣੇ ਹੋਏ ਨੁਮਾਇੰਦੇ ਜਿਨ੍ਹਾਂ ਮਗਰ ਤੁਸੀਂ ਜਾਂ ਹੋਰਾਂ ਸੱਜਣਾ ਮਿੱਤਰਾਂ ਨੇ ਵੋਟਾਂ ਪਾਈਆਂ, ਪਰ ਇਹ ਮੈਨੂੰ ਸਮਝ ਨਹੀਂ ਆਉਂਦੀ ਵੀ ਸਾਡੇ ਬਿਜ਼ਨਸਮੈਨ ਜਾਂ ਸਾਡੇ ਭਾਈਚਾਰੇ ਦੇ ਨਾਲ ਕਿਉਂ ਨਹੀਂ ਖੜਦੇ। ਕਿਤੇ ਨਾ ਕਿਤੇ ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ। ਮਿਸੀਸਾਗਾ ਮਾਲਟਨ ਤੋਂ ਸਿਰਫ ਅਕਵਿੰਦਰ ਗਹੀਰ ਮੁੰਡਾ ਜਿਹੜਾ ਪਹੁੰਚਿਆ, ਜਾਂ ਫਿਰ ਜੇ ਮੈਂ ਪੀਸੀ ਪਾਰਟੀ ਤੋਂ ਗੱਲ ਕਰਾਂ, ਜਦੋਂ ਪ੍ਰੋਗਰਾਮ ਡਨ ਤਕਰੀਬਨ ਹੋ ਗਿਆ, ਅਮਰਜੀਤ ਗਿੱਲ ਹੁਣੀ ਪਹੁੰਚੇ। ਤੇ ਹੋਰ ਜੇ ਪਹਿਲਾਂ ਗੱਲ ਕਰਾਂ ਪੈਟਰਿਕ ਬਰਾਊਨ ਹੁਣਾਂ ਦਾ ਆਉਣਾ, ਪੈਟਰਿਕ ਬਰਾਊਨ ਦੇ ਨਾਲ ਜਿਹੜੇ ਆਪਣਾ ਹਰਕੀਰਤ ਹੁਣਾਂ ਦੀ ਗੱਲ ਕਰਾਂ, ਤੂਰ ਹੁਣਾਂ ਦੀ ਗੱਲ ਕਰਾਂ, ਭਾਵਾਂ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਇਸ ਗੱਲ ਨੂੰ ਜਿਹੜਾ ਟਰੱਕਿੰਗ ਦੀ ਮੈਂ ਗੱਲ ਕਰਾਂ, ਪਰ ਜਿੱਥੇ ਡੱਗ ਫੋਰਡ ਦਾ ਆਉਣਾ, ਹਰਦੀਪ ਗਰੇਵਾਲ ਦੀ ਗੱਲ ਕਰੀਏ, ਪ੍ਰਭ ਸਰਕਾਰੀਆ ਹੁਣਾਂ ਦੀ ਗੱਲ ਕਰੀਏ, ਡੱਗ ਫੋਰਡ ਵੀ ਕੋਈ ਖਾਸ ਕੋਈ ਗੱਲ ਨਹੀਂ ਕਰਕੇ ਗਿਆ, ਬਸ ਇੱਧਰਲੀਆਂ ਉੱਧਰਲੀਆਂ ਸੁਣਾ ਕੇ ਟਾਈਮ ਪਾਸ ਜਿਹਾ ਕਰਕੇ ਪੰਜ ਕੁ ਮਿੰਟ ਦੀ ਸਪੀਚ ਦੇ ਕੇ ਚਲਾ ਗਿਆ। ਇੱਥੇ ਮੈਂ ਚਾਹੁੰਦਾ ਵੀ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ, ਹਰਦੀਪ ਗਰੇਵਾਲ ਹੁਣਾਂ ਦੀ ਗੱਲ ਕਰੀਏ, ਪ੍ਰਭ ਸਰਕਾਰੀਆ ਹੁਣਾਂ ਦੀ ਗੱਲ ਕਰੀਏ, ਉਹ ਕੋਈ ਨਾ ਕੋਈ ਦੋ ਚਾਰ ਸਵਾਲ ਜਿਹੜੇ ਆ ਸਟੇਜ ਤੋਂ ਡੱਗ ਫੋਰਡ ਨੂੰ ਰੱਖਦੇ ਵੀ ਆਹ ਪ੍ਰੋਬਲਮ ਆ, ਭਾਵੇਂ ਇਹਨਾਂ ਲੀਡਰਾਂ ਨੂੰ ਪਤਾ ਹੁੰਦਾ ਆਹ ਪ੍ਰੋਬਲਮ ਆ, ਪਰ ਅਸੀਂ ਕੋਈ ਉੱਥੇ ਨਾਈਟ ਥੋੜ੍ਹਾ ਕਰਵਾਈ ਆ। ਇਹ ਤੇ ਅਸੀਂ ਤੁਹਾਡਾ ਸਾਡਾ ਸਾਰਿਆਂ ਦਾ ਜਿਹੜਾ ਜੋ ਟਰੱਕਿੰਗ ਨੂੰ ਲੈ ਕੇ ਬਹੁਤ ਵੱਡੀਆਂ ਵੱਡੀਆਂ ਟਰਾਂਸਪੋਰਟਾਂ ਸਾਹਮਣਾ ਕਰ ਰਹੀਆਂ, ਉਹਦਾ ਕਰਕੇ ਗੱਲ ਹੋ ਰਹੀ ਸੀ, ਕਿਉਂਕਿ ਇੱਕ ਇੱਕ ਕਰਕੇ ਜਿਹੜੇ ਕੰਮ ਚੱਲਦੇ ਆ ਤੇ ਪਰ ਕੁਝ ਕੁ ਚਿਹਰੇ ਉਹ ਵੀ ਨਹੀਂ ਦੇਖੇ ਜਿਹੜੇ ਕਿਤੇ ਨਾ ਕਿਤੇ, ਜੇ ਮੈਂ ਆਪਣੇ ਆਪ ਦੀ ਗੱਲ ਕਰਾਂ ਵੀ ਵੀਡੀਓ ਫੋਟੋਗ੍ਰਾਫੀ ਦੇ ਜਾਂ ਮੈਨੂੰ ਕੰਮ ਨਹੀਂ ਮਿਲਿਆ ਮੈਂ ਉੱਥੇ ਨਹੀਂ ਜਾਣਾ। ਕਈ ਵਾਰੀ ਕਈ ਇਹੋ ਜਿਹੀਆਂ ਚੀਜ਼ਾਂ ਬਹੁਤ ਸੋਚਦੇ ਆ, ਭਾਈ ਗਰੁੱਪਬਾਜੀ ਤੋਂ ਥੋੜਾ ਜਿਹਾ ਬਾਹਰ ਆਇਆ ਕਰੋ। ਇੱਥੇ ਹੀ ਖੇਡ ਮੇਲੇ ਹੋਣੇ, ਇੱਥੇ ਹੀ ਕਬੱਡੀਆਂ ਹੋਣੀਆਂ, ਇਹ ਕੋਈ ਦਸ ਪੰਦਰਾਂ ਟਰਾਂਸਪੋਰਟ ਵਾਲਿਆਂ ਦਾ ਕੰਮ ਨਹੀਂ ਸੀ, ਸਾਰਿਆਂ ਦਾ ਸੀਗਾ। ਜੇ ਕੋਈ ਕਾਨੂੰਨ ਬਣਦਾ ਉਹਦਾ ਸਾਰਿਆਂ ਨੂੰ ਹੀ ਫਾਇਦਾ ਹੋਣਾ, ਪਰ ਫਿਰ ਵੀ ਕਿਤੇ ਨਾ ਕਿਤੇ ਅਸੀਂ ਜਿਹੜੀ ਆ ਮੈਂ ਕਹਾਂਗਾ ਉਹ ਜਿਹੜੀ ਗੱਲ ਕਰ ਜਾਣੇ ਜਿਹੜੀ ਕਰਨੀ ਨਹੀਂ ਚਾਹੀਦੀ। ਪਲੀਜ਼ ਇਹੋ ਜਿਹਾ ਜਿਹੜੇ ਕੋਈ ਵੀ ਚਿਹਰਾ ਇਦਾਂ ਦਾ ਕਰਦਾ, ਜੋੜਿਆ ਕਰੋ ਇੱਕ ਦੂਸਰੇ ਦੇ ਨਾਲ, ਤੋੜਨ ਦੀ ਕੋਸ਼ਿਸ਼ ਨਾ ਕਰੀਏ। ਅੱਜ ਦੀ ਜਿਹੜੀ ਇਹ ਸਾਡੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਜਿਹੜਾ ਵੀ ਤੁਹਾਡੇ ਵੱਲੋਂ ਚੁਣਿਆ ਹੋਇਆ ਨੁਮਾਇੰਦਾ, ਚਾਹੇ ਕੋਈ ਉਹ ਲੋਕਲ ਆ, ਚਾਹੇ ਐਮ ਪੀ ਪੀ ਆ, ਚਾਹੇ ਕੌਂਸਲਰ ਆ, ਚਾਹੇ ਕੁਛ ਵੀ ਆ, ਉਹਨਾਂ ਨੂੰ ਭਾਈ ਸਵਾਲ ਕਰਿਆ ਕਰੋ, ਸਵਾਲ ਕਰਨੇ ਬਣਦੇ ਆ। ਇਕੱਲੇ ਇੱਕ ਦੂਸਰੇ ਨੂੰ ਗੁੱਡੇ ਜਿਹਾ ਦੇ ਕੇ, ਚਾਹੇ ਨਾਈਟ ਤੇ ਸੱਦ ਲਿਆ, ਚਾਹੇ ਬਰਥਡੇ ਪਾਰਟੀ ਤੇ, ਗੱਲ ਨਹੀਂ ਬਣਨੀ।
ਇੱਥੇ ਹੀ ਤੁਸੀਂ ਆਪਣੇ ਸੋਢੀ ਨਾਗਰਾ ਨੂੰ ਦਿਓ ਇਜਾਜ਼ਤ। ਬਾਕੀ ਪ੍ਰੋਗਰਾਮਾਂ ਦੇ ਨਾਲ ਵੀ ਬਣੇ ਰਹਿਣਾ, R P D twenty four ਨੂੰ Subscribe ਕਰਨਾ। ਸਤਿ ਸ਼੍ਰੀ ਅਕਾਲ।